ਕੰਮ ਕੋਈ ਵੀ ਛੋਟਾ ਜਾਂ ਵੱਡਾ ਨਹੀਂ ਹੁੰਦਾ, ਸਿਰਫ ਜਨੂਨ ਅਤੇ ਸਿਰੜ ਚਾਹੀਦਾ ਹੈ। ਪ੍ਰਾਈਵੇਟ ਅਧਿਆਪਕ ਰਵਿੰਦਰ ਸਿੰਘ, ਜੋ ਕਿ ਇੱਕ ਪ੍ਰੋਫੈਸ਼ਨਲ ਇੰਸਟੀਚਿਊਟ 'ਚ ਵਿਦਿਆਰਥੀਆਂ ਦੀ ਕੋਚਿੰਗ ਦਿੰਦੇ ਹਨ ਅਤੇ ਸ਼ਾਮ ਪੰਜ ਵਜੇ ਤੋਂ ਬਾਅਦ ਛੇ ਵਜੇ ਆਪਣੀ ਸਕੂਟਰੀ ਤੇ ਦਹੀਂ ਭੱਲਿਆਂ ਦਾ ਇੱਕ ਸਟਾਲ ਲਗਾ ਕੇ ਆਪਣੇ ਸੱਚੇ ਜਜ਼ਬੇ ਨੂੰ ਹੋਰ ਪ੍ਰਫੁੱਲਤ ਕਰ ਰਹੇ ਹਨ। ਅਧਿਆਪਕ ਰਵਿੰਦਰ ਸਿੰਘ ਨੇ ਦੱਸਿਆ ਕਿ ਕਲਾਸ 'ਚ ਪੜ੍ਹਾਉਂਦਿਆਂ ਇੱਕ ਵਿਦਿਆਰਥੀ ਨੇ ਕਿਹਾ ਸੀ ਕਿ ਜੇਕਰ ਪੰਜਾਬ 'ਚ ਕੰਮ ਬਹੁਤ ਹੈ ਤਾਂ ਤੁਸੀਂ ਵੀ ਕੋਈ ਅਜਿਹਾ ਕੰਮ ਕਰਕੇ ਦਿਖਾਓ ਜਿਸ ਨੂੰ ਤੁਹਾਡੇ ਤੇ ਮਾਣ ਹੋਵੇ। ਮਾਸਟਰ ਰਵਿੰਦਰ ਸਿੰਘ ਨੇ ਦੱਸਿਆ ਕਿ ਉਸ ਤੋਂ ਬਾਅਦ ਮਨ 'ਚ ਸੰਕਲਪ ਆਇਆ ਅਤੇ ਫਿਰ ਉਸਨੇ ਦਹੀਂ ਭੱਲਿਆਂ ਦਾ ਸਟਾਲ ਲਗਾਉਣ ਦਾ ਮਨ ਬਣਾ ਲਿਆ। ਮਾਸਟਰ ਰਵਿੰਦਰ ਸਿੰਘ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਲੱਖਾਂ ਰੁਪਏ ਲਗਾ ਕੇ ਵਿਦੇਸ਼ ਵੱਲ ਦੌੜਨ ਦੀ ਬਜਾਏ ਪੰਜਾਬ ਅੰਦਰ ਮਿਹਨਤ ਕਰਕੇ ਜ਼ਰੂਰ ਫਲ ਮਿਲੇਗਾ।
ਹਾਂ, ਸਤਿ ਸ਼੍ਰੀ ਅਕਾਲ। ਅ, ਮੇਰਾ ਨਾਮ ਰਵਿੰਦਰ ਸਿੰਘ ਜੀ।
ਸਰ, ਇਹ ਕਦੋਂ ਦਾ ਕੰਮ ਕਰਦੇ ਹੋ?
ਇਹ ਮੈਨੂੰ ਦੋ ਕੁ ਮਹੀਨੇ ਹੋ ਚੱਲੇ ਜੀ।
ਤੁਸੀਂ ਜੋਬ ਵੀ ਕਰਦੇ ਸੀ?
ਹਾਂ, ਮੇਰੀ ਟੀਚਿੰਗ ਲਾਈਨ ਆ।
ਆਪਣੇ ਬਾਰੇ ਦੱਸ ਦਿਓ ਮਾੜਾ ਜਿਹਾ।
ਅ, ਮਤਲਬ ਮੈਂ ਮਾਰਨਿੰਗ ਟੂ ਈਵਨਿੰਗ ਮੇਰੀ ਟੀਚਿੰਗ ਲਾਈਨ ਆ, ਇੰਸੀਚਿਊਟ ਦੇ ਵਿੱਚ ਮੇਰੀ ਵਰਕਿੰਗ ਹੁੰਦੀ ਆ, ਜਿੱਥੇ ਮੇਰੇ ਕੋਲ ਅਲੱਗ-ਅਲੱਗ ਸਟੂਡੈਂਟ, ਜਿਸ ਤਰ੍ਹਾਂ ਕੰਪਿਊਟਰ ਸਟਰੀਮ ਹੋ ਗਈ, ਸਪੋਕਨ ਕਲਾਸਿਸ ਹੋ ਗਈਆਂ, ਆਇਲਸ ਦੀਆਂ ਕਲਾਸਿਸ, ਫਿਰ ਕੰਪੀਟੀਟਿਵ ਐਗਜ਼ਾਮ ਹੋ ਗਏ। ਔਰ ਉਸ ਤੋਂ ਬਾਅਦ ਫਿਰ ਮੈਂ ਪੰਜ ਵਜੇ ਤੋਂ ਬਾਅਦ ਫ੍ਰੀ ਹੋ ਕੇ ਫਿਰ ਮੈਂ ਇੱਥੇ ਆਪਣਾ ਜਿਹੜਾ ਸਪੈਸ਼ਲ ਦਹੀਂ ਭੱਲੇ, ਜਿਹੜੇ ਕਿ ਤੁਸੀਂ ਖਾ ਵੀ ਚੁੱਕੇ ਹੋ, ਉਹਦਾ ਟੇਸਟ ਵੀ ਅ, ਲੈ ਚੁੱਕੇ ਹੋ, ਅਤੇ ਉਹ ਫਿਰ ਮੈਂ ਇੱਥੇ ਸ਼ਾਮ ਦੇ ਟਾਈਮ 'ਤੇ ਇੱਥੇ ਹੁੰਦਾ। ਮੇਰੀ ਟਾਈਮਿੰਗ ਜਿਹੜੀ ਉਹ ਛੇ ਤੋਂ ਅੱਠ ਇੱਥੇ ਹੁੰਦੀ ਹੈ।
ਸਰ, ਪੜ੍ਹਾਉਂਦੇ ਵੀ ਹੋ, ਤਿਆਰੀ ਕਦੋਂ ਕਰਦੇ ਹੋ?
ਸਰ ਦੇਖੋ, ਮੈਂ ਤੇ ਆਪਣੀ ਡਿਊਟੀ ਤੇ ਦਸ ਵਜੇ ਤੋਂ ਲੈ ਕੇ ਸਵੇਰੇ ਅ, ਸ਼ਾਮੀ ਪੰਜ ਵਜੇ ਤੱਕ ਹੁੰਦਾ। ਬਾਕੀ ਸੈਟਅਪ ਜਿਹੜਾ ਉਹ ਘਰ ਦੇ ਨਾਲ ਕਰਦੇ ਨੇ, ਪੂਰੀ ਸਪੋਰਟ ਕਰਦੇ ਨੇ। ਉਹਨਾਂ ਨੇ ਸਾਰੀ ਤਿਆਰੀ ਕਰਨੀ ਹੁੰਦੀ ਆ, ਜੋ ਵੀ ਦਹੀਂ ਆ, ਜੋ ਭੱਲੇ, ਜੋ ਵੀ ਮਟੀਰੀਅਲ ਇਹਦੇ ਵਿੱਚ ਅ, ਹੈਗਾ ਪੈਂਦਾ, ਉਹ ਸਾਰਾ ਉਹਨਾਂ ਨੇ ਤਿਆਰ ਕਰਨਾ ਹੁੰਦਾ ਜੀ।
ਟੀਚਰ ਹੋ ਤੁਸੀਂ, ਟੀਚਰ ਦੇ ਨਾਲ ਨਾਲ ਜਿਹੜਾ ਇਹ ਕੰਮ ਕਰਦੇ ਪਏ ਹੋ, ਔਖਾ ਜਿਹਾ ਨਹੀਂ ਲੱਗਦਾ ਕੁਛ ਵੀ ਮੈਂ?
ਨਹੀਂ, ਔਖਾ ਨਹੀਂ ਜੀ। ਮੈਂ ਸਗੋਂ ਇਸ ਕੰਮ ਨੂੰ ਹੁਣ ਇੰਜੋਏ ਕਰ ਰਿਹਾ। ਅਸਲ 'ਚ ਮੇਰਾ ਮੇਨ ਮੋਟਿਵ ਹੈਗਾ ਸੀ ਉਹਨਾਂ ਸਟੂਡੈਂਟ ਨੂੰ ਸਮਝਾਉਣਾ ਜਿਹੜੇ ਕਿ ਕਹਿੰਦੇ ਜੀ ਅਸੀਂ ਆਇਲਸ ਕਰਕੇ ਬਾਹਰ ਜਾਣਾ ਚਾਹੁੰਦੇ ਹਾਂ, ਦਸ ਲੱਖ ਰੁਪਇਆ ਅ, ਖਰਚ ਕੇ, ਵੀਹ ਲੱਖ ਖਰਚ ਕੇ ਦੂਸਰੀ ਕੰਟਰੀ 'ਚ ਜਾਂਦੇ ਪਏ ਕੰਮ ਕਰਨ ਵਾਸਤੇ, ਪਰ ਉੱਥੇ ਜਾ ਕੇ ਵੀ ਲੇਬਰ ਕਰਦੇ ਪਏ ਆ। ਉਹਨਾਂ ਵਾਸਤੇ ਇੱਕ ਐਗਜ਼ਾਮਪਲ ਜਿਹੜੀ ਸੀ ਉਹ ਤਿਆਰ ਕਰਨੀ ਸੀ ਕਿ ਅਗਰ ਤੁਸੀਂ ਚਾਹੁੰਦੇ ਹੋ ਕਿ ਕੰਮ ਕਰਨਾ ਤੇ ਇੱਥੇ ਰਹਿ ਕੇ ਵੀ ਤੁਸੀਂ ਕੋਈ ਕੰਮ ਕਰ ਸਕਦੇ ਹੋ। ਕਿਉਂਕਿ ਇੱਕ ਸਟੂਡੈਂਟ ਨੇ ਮੈਨੂੰ ਕਿਹਾ ਵੀ ਸੀ ਕਿ ਸਰ, ਜੇ ਕੋਈ ਇੱਥੇ ਕੰਮ ਹੈਗਾ ਤੇ ਪਹਿਲਾਂ ਤੁਸੀਂ ਕੋਈ ਕਰਕੇ ਦੱਸੋ। ਤੇ ਉਹ ਸਟੂਡੈਂਟ ਦੇ ਮੈਨੂੰ ਜਦੋਂ ਇਹ ਗੱਲ ਕਰੀ ਤੇ ਫਿਰ ਉਹਨੂੰ ਮੈਂ ਦੱਸਿਆ ਕਿ ਇਸ ਤਰ੍ਹਾਂ ਅਸੀਂ ਕੰਮ ਜਿਹੜਾ ਕੋਈ ਵੀ ਕਰ ਸਕਦੇ ਹਾਂ, ਪਰ ਕੋਈ ਜ਼ਿਆਦਾ ਇਨਵੈਸਟਮੈਂਟ ਨਹੀਂ ਕੀਤੀ। ਤੁਹਾਡੇ ਸਾਹਮਣੇ ਹੀ ਸੈਟਅਪ ਲੱਗਾ ਹੋਇਆ, ਐਕਟਿਵਾ ਦੇ ਉੱਪਰ ਹੀ ਸੈਟਅਪ ਲਗਾਤਾ ਮੈਂ, ਔਰ ਦੇਖ ਲਓ ਅੱਜ ਤੁਹਾਡੇ ਸਾਹਮਣੇ ਰਿਜ਼ਲਟ। ਮਤਲਬ ਅਗਰ ਅਸੀਂ ਕੰਮ ਅ, ਕਰਨਾ ਚਾਹੀਏ ਤੇ ਕਰ ਸਕਦੇ ਹਾਂ। ਇਹ ਸਿਰਫ ਸਾਡੀ ਆਪਣੀ ਥਿੰਕਿੰਗ ਆ ਕਿ ਇਹ ਕੰਮ ਜੀ ਛੋਟਾ ਵਾ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ।
ਕੀ ਭਾਜੀ, ਸੁਨੇਹਾ ਵਾ ਬੜਾ ਵੱਡਾ ਏ।
ਹਾਂਜੀ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕੰਮ ਕੰਮ ਹੁੰਦਾ ਵਾ, ਬਸ ਬੰਦਾ ਮਿਹਨਤ ਕਰਨ ਵਾਲਾ ਹੋਣਾ ਚਾਹੀਦਾ। ਔਰ ਉਹਨਾਂ ਸਟੂਡੈਂਟ ਨੂੰ ਮੇਰਾ ਇਹੀ ਮੈਸੇਜ ਆ ਕਿ ਤੁਸੀਂ ਜਿਹੜਾ ਬਾਹਰ ਜਾਂਦੇ ਹੋ, ਤੁਸੀਂ ਇੱਥੇ ਰਹਿ ਕੇ ਜਿਹੜਾ ਕੋਈ ਕੰਮ ਕਰ ਸਕਦੇ ਹੋ।
ਸਰ, ਜਦੋਂ ਤੁਸੀਂ ਪੜ੍ਹਾਉਂਦੇ ਹੋ, ਪੜ੍ਹਾਉਣ ਦੇ ਨਾਲ ਨਾਲ ਇਹ ਕੰਮ ਵੀ ਕਰਦੇ ਹੋ, ਪਰ ਪੈਕ ਕਰਨਾ, ਸਾਰਾ ਕੁਝ ਕਰਨਾ, ਫਿਰ ਦਹੀਂ ਉਹ ਵੀ ਲਿਆਉਣਾ ਸਮਾਨ, ਇਹ ਲਿਆਉਣੀ ਸਾਰੀ, ਉਹ ਫਿਰ ਕੌਣ ਲਿਆ?
ਉਹ ਅਸੀਂ ਫਿਰ ਸਾਰੇ ਫੈਮਿਲੀ ਸਪੋਰਟ ਕਰਦੇ ਆ ਨਾ, ਜਿਹੜਾ ਮਟੀਰੀਅਲ ਉਹਨਾਂ ਨੂੰ ਚਾਹੀਦਾ ਹੁੰਦਾ। ਹੁਣ ਇੱਥੋਂ ਚੱਲ ਕੇ ਅਸੀਂ ਪਹਿਲਾਂ ਮਟੀਰੀਅਲ ਥੋੜ੍ਹਾ ਲੈ ਆਉਣਾ ਜਿਹੜਾ ਮਾਰਨਿੰਗ ਟਾਈਮ ਵਾਸਤੇ ਚਾਹੀਦਾ ਹੋਏਗਾ, ਉਹ ਫਿਰ ਅਸੀਂ ਕੱਲ੍ਹ ਵਾਸਤੇ ਤਿਆਰੀ ਕਰ ਦੇਣੀ ਉਹਦੀ।
ਕਿੰਨੇ ਪੈਕਟ ਪੈਕ ਹੁੰਦੇ ਤੇ ਕਿੰਨੇ ਵਜੇ ਤੱਕ ਵੇਚਦੇ
ਇਹ ਮੈਂ ਮੈਂ ਦੱਸਿਆ ਨਾ, ਜਿਸ ਤਰ੍ਹਾਂ ਮੇਰੀ ਟੀਚਿੰਗ ਲਾਈਨ ਆ, ਪੰਜ ਵਜੇ ਤੱਕ ਮੇਰੀ ਡਿਊਟੀ ਹੁੰਦੀ ਆ।
ਨਹੀਂ, ਉਹ ਤੇ ਕੋਈ ਗੱਲ ਨਹੀਂ, ਮੈਂ ਦੂਜੀ ਗੱਲ ਜਿਹੜੀ ਕਹਿਣ ਡਿਆ ਵਾਂ, ਚਾਰਜਰ ਜਿਹੜਾ ਵਾ ਮੇਰੇ ਕੋਲ ਐਕਸਟਰਾ ਨਹੀਂ
ਮੇਰੇ ਆਉਂਦਿਆਂ ਨੂੰ ਇਹ ਆਈਸ ਬਾਕਸ ਜਿਹੜਾ ਉਹ ਪੈਕ ਹੋਇਆ ਹੁੰਦਾ, ਮੈਂ ਬਸ ਇਹਦੇ ਉੱਪਰ ਰਖਾਉਣਾ ਅਤੇ ਮੈਂ ਲੈ ਆਉਣਾ।
ਕਿੰਨੇ ਪੈਕਟ ਪੈਕ ਹੁੰਦੇ?
ਹੈਗਾ।
ਇਹਦੀ ਕੁਆਂਟੀਟੀ ਉਹਨਾਂ ਨੂੰ ਪਤਾ ਜੀ, ਮੈਂ ਸਿਰਫ ਪੈਕਿੰਗ ਲੈ ਕੇ ਆਉਣੀ ਆ, ਇੱਥੇ ਸਰਵ ਕਰ ਦੇਣੀ ਆ।
ਚਾਰਜਰ ਤੁਹਾਨੂੰ ਲਿਆਉਣਾ ਪੈਣਾ ਜੀ।
ਔਰ ਜਦੋਂ ਮੈਂ ਹੁਣ ਘਰ ਜਾਣਾ, ਫਿਰ ਮੈਂ ਇਹ ਦੇਖਣਾ ਕਿ ਹੁਣ ਬਾਜ਼ਾਰੋਂ ਕਿਹੜਾ ਸਮਾਨ ਲਿਆਉਣ ਵਾਲਾ, ਫਿਰ ਮੈਂ ਉਹ ਲਿਆ ਕੇ ਉਹਨਾਂ ਨੂੰ ਹੈਂਡਓਵਰ ਕਰ ਦੇਣਾ।
ਇੱਕ ਨਾਲ ਨੂੰ ਲੱਗ ਜਾਣਾ, ਉਹਦਾ ਵੀ ਹੈਗਾ।
ਥੱਕ ਨਹੀਂ ਜਾਂਦੇ?
ਨਹੀਂ, ਹਾਲੇ ਸਾਡੀ ਏਜ ਜਿਹੜੀ ਉਹ ਕੰਮ ਕਰ ਸਕਦੇ ਹਾਂ। ਜੇ ਤੁਸੀਂ ਮਤਲਬ ਇਸ ਚੀਜ਼ ਨੂੰ ਮਹਿਸੂਸ ਕਰੋਗੇ ਕਿ ਤੁਸੀਂ ਥੱਕ ਗਏ ਹੋ, ਤੇ ਸਮਝੋ ਫਿਰ ਤੁਸੀਂ ਕੰਮ ਨਹੀਂ ਕਰ ਸਕਦੇ।
ਉਹ ਤੇ ਪੰਗਾ ਨਾ, ਐਕਸਟਰਾ ਚਾਰਜ ਨਹੀਂ ਹੈਗਾ। ਉਦੋਂ ਗੱਡੀਆਂ ਲੱਗਦੀਆਂ ਸੀ ਮੇਰੇ ਕੋਲ ਵਾਹਵਾ ਹੀ ਜਦੋਂ ਤੁਸੀਂ ਲਾਉਂਦੇ
ਤੁਸੀਂ ਨੌਜਵਾਨਾਂ ਨੂੰ ਦੱਸਣਾ ਚਾਹੁੰਦੇ ਵੀ ਕੰਮ ਇੱਥੇ ਵੀ ਹੋ ਸਕਦਾ?
ਬਿਲਕੁਲ ਜੀ, ਇਹੀ ਮੇਰਾ ਮੈਸੇਜ ਆ ਕਿ ਅਗਰ ਤੁਸੀਂ ਚਾਹੁੰਦੇ ਹੋ ਕੋਈ ਕੰਮ ਕਰਨਾ, ਤਾਂ ਇੱਥੇ ਰਹਿ ਕੇ ਕੰਮ ਜਿਹੜਾ ਉਹ ਕਰ ਸਕਦੇ ਹੋ।
ਉਦੋਂ ਲੱਗਦੀਆਂ ਸੀ, ਉਦੋਂ ਚਾਰਜਰ ਵੀ ਹੈਗੇ ਸੀ ਮੇਰੇ ਕੋਲ।
ਜੇ ਬਾਹਰਲੇ ਸਾਡੇ ਪ੍ਰਵਾਸੀ ਵੀਰ ਜਿਹੜੇ ਨੇ ਉਹ ਇੱਥੇ ਆ ਕੇ ਕੋਈ ਕੰਮ ਕਰ ਸਕਦੇ ਆ, ਫਿਰ ਅਸੀਂ ਕਿਉਂ ਨਹੀਂ ਕੰਮ ਕਰ ਸਕਦੇ?
ਨਾਮਧਾਰੀਆਂ ਨੂੰ ਕੋਈ ਹੈਗਾ ਵਾ?
ਇਹੀ ਮੇਰਾ ਮੈਸੇਜ ਹੈ।
ਸਰ, ਦੇਖਿਆ ਜਾਏ ਤਾਂ ਜਿਸ ਤਰ੍ਹਾਂ ਨੌਜਵਾਨ ਕਹਿ ਦਿੰਦੇ ਵੀ ਸਾਨੂੰ ਪੈਸੇ ਦਿਓ ਫਿਰ ਆਪਾਂ ਕਾਰੋਬਾਰ ਖੋਲ੍ਹਣਾ, ਪਰ ਇੱਕ ਐਕਟਿਵਾ ਤੇ ਕੰਮ ਖੋਲ੍ਹਣਾ ਕਿੱਥੇ ਜਾਂਦੀ ਗੱਲ?
ਨਹੀਂ, ਬੜਾ ਈਜ਼ੀ ਹੈ, ਤੁਹਾਡੇ ਸਾਹਮਣੇ ਦੇਖ ਲਓ, ਆਈਸ ਬਾਕਸ ਲੱਗਾ ਹੋਇਆ ਵਾ, ਇਹਦੇ ਵਿੱਚ ਅਸੀਂ ਪੈਕਟ ਪੈਕ ਕੀਤੇ ਹੁੰਦੇ ਨੇ ਔਰ ਬਿਲਕੁਲ ਅਸੀਂ ਸਾਫ਼ ਸਫਾਈ ਦਾ ਜਿਹੜਾ ਉਹ ਧਿਆਨ ਰੱਖਦੇ ਹਾਂ ਇਹਦੇ ਵਿੱਚ, ਔਰ ਆਪਣੇ ਜਿਹੜੇ ਵੀ ਸਾਡੇ ਕਸਟਮਰ ਨੇ ਉਹਨਾਂ ਨੂੰ ਇੱਕ ਅੱਛੀ ਕੁਆਲਿਟੀ ਵਾਲੀ ਚੀਜ਼ ਜਿਹੜੀ ਉਹ ਦਈਏ।
ਦੇਖਿਆ ਆਪਾਂ ਬਹੁਤ ਜ਼ਿਆਦਾ ਕਸਟਮਰ ਆ ਰਹੇ ਤੁਹਾਡੇ ਕੋਲ,
ਹਾਂਜੀ, ਇਸ ਟਾਈਮ 'ਤੇ ਇਸ ਟਾਈਮ 'ਤੇ ਥੋੜ੍ਹਾ ਰਸ਼ ਹੋ ਜਾਂਦਾ ਵਾ, ਇਸ ਕਰਕੇ ਹੀ ਥੋੜ੍ਹਾ ਮੈਂ ਫਿਰ ਅਵੋਇਡ ਕਰਦਾ ਕਿ ਇਹ ਜਿਹੜੀ ਇੰਟਰਵਿਊ ਆ ਉਹਨੂੰ ਅਵੋਇਡ ਕਰਾਂ, ਕਿਉਂਕਿ ਫਿਰ ਉਹ ਵੇਟ ਕਰਦੇ ਰਹਿੰਦੇ, ਫਿਰ ਰੋਡ ਦੇ ਉੱਪਰ ਰਸ਼ ਪੈ ਜਾਂਦਾ, ਔਰ ਮੈਂ ਚਾਹੁੰਦਾ ਕਿ ਕਿਤੇ ਕਿਸੇ ਤਰ੍ਹਾਂ ਦਾ ਕੋਈ ਰਸ਼ ਨਾ ਪਵੇ, ਇਸ ਚੀਜ਼ ਦਾ ਵੀ ਧਿਆਨ ਰੱਖਣਾ ਪਏਗਾ।
ਡੇਲੀ ਆਉਂਦੇ ਲੋਕ ਜਿਹੜੇ ਆਉਂਦੇ ਆ?
ਹਾਂਜੀ, ਡੇਲੀ ਛੇ ਵਜੇ।
ਬੜੀ ਵੱਡੀ ਗੱਲ ਹੈ ਤੁਹਾਡੇ ਵਾਸਤੇ ਵੀ ਤੁਸੀਂ ਇੱਕ ਮਿਹਨਤ ਕਰਦੇ ਹੋ, ਦੋ ਮਿਹਨਤ ਕਰਦੇ ਹੋ, ਇੱਕ ਬੱਚਿਆਂ ਨੂੰ ਸਿਖਾਉਂਦੇ ਤੇ ਦੂਜੇ ਅਵੇਅਰ ਵੀ ਕਰਦੇ ਹੋ।
Thank you ਜੀ, thank you, thank you, thank you.
ਭਾਜੀ, ਆਪਣਾ ਨਾਮ ਦੱਸ ਦਿਓ ਤੇ ਕਿਹੜੀ ਜਗ੍ਹਾ ਲਗਾਉਂਦੇ ਆ ਰੋਡ ਦਾ?
ਮੇਰਾ ਨਾਮ ਰਵਿੰਦਰ ਸਿੰਘ ਜੀ, ਔਰ ਜਿਹੜਾ ਮੇਰਾ ਪ੍ਰੋਫੈਸ਼ਨ ਉਹ ਕੰਪਿਊਟਰ ਟੀਚਰ, ਔਰ ਇਹ ਜਿਹੜਾ ਸੈਟਅਪ ਮੈਂ ਲਗਾਇਆ ਉਹ ਈਵਨਿੰਗ ਟਾਈਮ 'ਤੇ ਹੁੰਦਾ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ, ਬਟਾਲਾ ਗੁਰਦਾਸਪੁਰ ਰੋਡ ਆ, ਨੀਅਰ ਕਾਦੀਆਂ ਫਾਟਕ।